ਕਿਸਾਨ ਆਗੂ jagjit singh dallewal ਦਾ ਮਰਨ ਵਰਤ। ਮਰਨ ਵਰਤ ਦੇ ਸਬੰਧ ਦੇ ਵਿੱਚ ਉਹਨਾਂ ਦੀ ਬੀਪੀ ਦੀ ਸਮੱਸਿਆ ਵੀ ਵੱਧ ਰਹੀ, ਹੋਰ ਸਮੱਸਿਆਵਾਂ ਵੀ ਵੱਧ ਰਹੀਆਂ, ਤੇ ਇਸ ਮਾਮਲੇ ਤੇ ਸੁਪਰੀਮ ਕੋਰਟ ਮੇਰੇ ਖਿਆਲ ਕਈ ਵਾਰੀ ਇੰਟਰਵੀਨ ਕਰ ਚੁੱਕੀ ਹੈ। ਹੁਣ 2 ਦਿਨ ਪਹਿਲਾਂ ਵੀ ਸੁਪਰੀਮ ਕੋਰਟ ਦੇ ਡਿਵੀਜ਼ਨ ਬੈਂਚ ਨੇ ਇੰਟਰਵੀਨ ਕੀਤਾ। ਉਹਦੇ 'ਚ ਪੰਜਾਬ ਸਰਕਾਰ ਦੇ ਚੀਫ ਸੈਕਟਰੀ ਤੇ ਜਿਹੜੇ ਪੰਜਾਬ ਦੇ ਪੁਲਿਸ ਮੁਖੀ ਆ, ਉਹਨਾਂ ਨੂੰ ਕਿਹਾ ਵੀ ਅਗਲੀ ਤਰੀਕ ਤੇ ਹਾਜ਼ਰ ਰਹਿਣਾ। ਤੇ ਮੈਂ ਸਮਝਦਾ ਕਿ ਮਸਲੇ ਤੁਸੀਂ ਵੀ, ਅਸੀਂ ਇਹਦੇ ਤੇ ਪਹਿਲਾਂ ਵੀ ਚਰਚਾ ਕੀਤੀ, ਇਹ ਮਸਲੇ ਸਾਰੇ ਕੇਂਦਰ ਸਰਕਾਰ ਨੇ, ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਦੀ ਗਰੰਟੀ ਦੇਣੀ ਉਹ ਕੇਂਦਰ ਸਰਕਾਰ ਨੇ ਦੇਣੀ ਆ, ਹੋਰ ਕੋਈ ਦੇ ਨਹੀਂ ਸਕਦਾ। ਤੇ ਸਾਰਾ ਨੋਟਿਸ ਵਾਰ-ਵਾਰ ਪੰਜਾਬ ਨੂੰ ਹੋਣ ਦਾ ਕੀ ਤਰੀਕਾਕਾਰ ਹੈ? ਇਹਦੇ 'ਚ ਪੰਜਾਬ ਸਰਕਾਰ ਨੇ ਜਿਹੜੀ ਪੁਲਿਸ ਆ ਉੱਥੇ ਉਹਦੀ ਨਫਰੀ ਵਧਾ ਦਿੱਤੀ ਹੈ ਤੇ ਗੱਲਬਾਤ ਵੀ ਚੱਲ ਰਹੀ ਹੈ, ਮਤਲਬ ਜਿਹੜੇ ਨੈਗੋਸ਼ੀਏਟਰ ਨੇ ਪੁਲਿਸ ਵਾਲੇ, ADGP Jaskaran Singh ਰਾਹੀਂ ਵਾਰ-ਵਾਰ ਗੱਲ ਕੀਤੀ ਜਾ ਰਹੀ ਹੈ, ਪਰ ਗੱਲ ਕਿਸੇ ਪਾਸੇ ਲੱਗ ਨਹੀਂ ਰਹੀ। ਪਰ ਇੱਕ ਗੱਲ ਜ਼ਰੂਰ ਇਹ ਆ ਰਹੀ ਹੈ ਵੀ ਇਹ ਕਿਹਾ ਜਾਂਦਾ ਵੀ ਜੇ Dallewal ਦਾ ਕਹਿਣਾ ਕੇਂਦਰ ਸਰਕਾਰ ਕੋਈ ਉਹਨਾਂ ਨੂੰ ਗੱਲਬਾਤ ਦਾ ਸੱਦਾ ਦੇਵੇ, ਫਿਰ ਉਹ ਆਪਣੇ ਮਰਨ ਵਰਤ ਤੋੜ ਸਕਦੇ ਆ। ਤੁਸੀਂ ਸਮੁੱਚੀ ਸਥਿਤੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਹੈਗਾ ਤਾਂ ਵੇਲੇ ਦਾ ਕੰਮ ਵਾਲੀ ਗੱਲ ਹੈ, ਇੱਕ ਵੇਲੇ ਦਾ ਵਰਤ ਨੂੰ ਰੱਖਣਾ ਆਪਣੇ ਆਪ 'ਚ ਜੋ ਵੀ ਹੁਣ ਤਾਂ ਹਾਲਤ ਸਾਡੇ ਸਾਹਮਣੇ ਆ, ਉਹਨੂੰ ਚਰਚਾ ਕਰਨ ਦੀ ਫਾਇਦਾ ਨਹੀਂ ਹੈ। ਇਹਦੇ ਵਿੱਚ ਤੁਸੀਂ ਸਹੀ ਕਿਹਾ ਕਿ ਮੰਗਾਂ ਕੇਂਦਰ ਦੇ ਖਿਲਾਫ ਨੇ, ਧਰਨਾ ਕੇਂਦਰ ਦੇ ਖਿਲਾਫ ਹੈ, ਮੁੱਕਰਿਆ ਕੇਂਦਰ ਹੈ, ਤੇ ਇਹ ਜ਼ਿੰਮੇਵਾਰੀ ਪੰਜਾਬ ਦੀ ਪਾਈ ਜਾਓ। ਦੂਜੀ ਗੱਲ, ਕੇਂਦਰ ਕੋਲ ਸਭ ਤੋਂ ਜ਼ਿਆਦਾ, ਜੇ ਉਹਨਾਂ ਨੂੰ ਚਲੋ ਬਚਾਉਣ ਦੀ ਗੱਲ ਹੈ, ਜਦ ਫੈਸਲੇ ਜਿਹੜੇ ਸਿਆਸੀ ਹੋਣੇ ਹੋਣ ਉਹਨਾਂ ਨੂੰ ਅਦਾਲਤਾਂ ਦੇ ਰਾਹੀਂ ਅਸੀਂ ਕਰਨਾ ਸ਼ੁਰੂ ਕਰਾਂਗੇ, ਉਹਦੇ ਦਾ ਮਤਲਬ ਸਾਡਾ ਸੰਵਿਧਾਨ ਟੁੱਟ ਰਿਹਾ, ਮੈਂ ਇਹ ਕਹਾਂਗਾ। ਉਹਦੇ ਵਿੱਚ Dallewal ਸਾਹਿਬ ਨੇ ਵਰਤ ਰੱਖਿਆ ਹੋਇਆ ਹੈ, Dallewal ਸਾਹਿਬ ਨੂੰ ਬਚਾਉਣਾ ਹੈ ਤੇ ਕੇਂਦਰ ਪਹਿਲਾਂ ਕੇਂਦਰ ਦੇ ਉੱਤੇ ਕੇਂਦਰ ਚਾਰਜ ਹੋਈ ਕਿਉਂ ਨਹੀਂ ਕਰਦਾ? ਮਾਨਯੋਗ ਸੁਪਰੀਮ ਕੋਰਟ ਨੇ ਹੁਕਮ ਕਿਉਂ ਨਹੀਂ ਕਰਿਆ ਕੇਂਦਰ ਨੂੰ ਵੀ ਇਹਨਾਂ ਨਾਲ ਗੱਲਬਾਤ ਕਰੋ? ਦੂਜੀ ਗੱਲ, ਜੇ ਉਹਨਾਂ ਦੀ ਜਾਨ ਬਚਾਉਣ ਦੀ ਗੱਲ ਕਰਦੇ ਨੇ, ਸੁਰੱਖਿਆ ਬਲ ਵੀ ਕੇਂਦਰ ਕੋਲ ਜ਼ਿਆਦਾ ਨੇ, ਊਂ ਤਾਂ 25, 50-50 ਕਿਲੋਮੀਟਰ ਤੱਕ ਪੰਜਾਬ 'ਚ ਲਾ ਰੱਖੇ ਨੇ। ਡਾਕਟਰੀ ਜਿਹੜੀ ਜਿਹੋ ਜਿਹੀ ਉਹਨਾਂ ਦੀ ਹਾਲਤ ਹੈ, ਜਿੱਡੀ ਉਮਰ ਹੈ, ਜਿਸ ਤਰ੍ਹਾਂ ਦੀਆਂ ਤਕਲੀਫਾਂ ਨੇ, ਜਿੰਨੇ ਦਿਨ ਹੋ ਗਏ, ਉਹਦੇ ਵਿੱਚ ਜੋ ਚਾਹੀਦਾ ਹੈ, ਬਾਇਓਕੈਮਿਸਟਰੀ ਉਹਨਾਂ ਦਾ ਸਾਰਾ ਸਰੀਰ ਦਾ ਅੰਦਰਲਾ ਜਿਹੜਾ ਤਵਾਜ਼ਨ ਹੁੰਦਾ ਹੈ ਉਹ ਹਿੱਲਿਆ ਹੁੰਦਾ ਹੈ, ਉਹ ਸਾਰੇ ਨੂੰ ਸੈੱਟ ਕਰਨ ਵਾਸਤੇ ਜਿੱਡੇ ਵੱਡੇ ਜੰਤਰ, ਜਿੱਡੀ ਵੱਡੀ ਮੁਹਾਰਤ ਕੇਂਦਰ ਕੋਲ ਹੈ, ਉਹ ਤਾਂ ਪੰਜਾਬ ਕੋਲ ਹੈ ਨਹੀਂ, ਪੰਜਾਬ ਦੇ ਮੈਡੀਕਲ ਕਾਲਜਾਂ ਕੋਲ। ਔਰ ਕੇਂਦਰ ਦੀ ਇੱਥੇ PGI ਹੈ, ਕੇਂਦਰ ਦੀ ਆਲ ਇੰਡੀਆ ਇੰਸਟੀਚਿਊਟ ਬਠਿੰਡੇ ਹੈਗੀ ਹੈ ਤੇ ਆਲ ਇੰਡੀਆ ਇੰਸਟੀਚਿਊਟ ਦਿੱਲੀ ਦੀ ਹੈਗੀ ਹੈ, ਸਾਰੇ ਨੇੜੇ ਨੇੜੇ ਰਿਸ਼ੀਕੇਸ਼ ਦੇ ਵਿੱਚ ਹੈ, ਹਾਂਜੀ, ਤੇ ਇਹ ਸਾਰੇ ਆਲੇ ਦੁਆਲੇ ਹੈਗੀਆਂ ਨੇ ਇਹਨਾਂ ਦੀਆਂ ਇੰਸਟੀਚਿਊਟ। ਉਹ ਕੇਂਦਰ ਨੂੰ ਹੁਕਮ ਕਰਨ ਦੀ ਬਜਾਏ ਉਹ ਪੰਜਾਬ ਸਰਕਾਰ ਦੇ DGP ਨੂੰ ਬੁਲਾ ਕੇ ਕਹੀ ਜਾਣਾ, ਪੰਜਾਬ ਸਰਕਾਰ ਦੇ ਚੀਫ ਸੈਕਟਰੀ ਨੂੰ, ਕੀ ਕਰਨਗੇ? ਫਿਰ ਜਿਹੜਾ ਹੈਗਾ ਜੇ ਉਹ ਦੋ ਉਹਨਾਂ ਦੇ ਸਾਂਝੇ 'ਚ ਬੈਠੇ ਨੇ ਬਾਰਡਰ ਦੇ ਉੱਤੇ, ਜੇ ਪਹਿਲਾਂ ਕਿ ਜਿਹੜੇ ਹਰਿਆਣੇ ਵਾਲੇ ਇੱਧਰ ਆ ਕੇ ਗੋਲੀਆਂ ਚਲਾਉਂਦੇ ਰਹੇ, ਉਹਨਾਂ ਨੂੰ ਤਾਂ ਕਦੇ ਰੋਕਿਆ ਨਹੀਂ ਵੀ ਤੁਸੀਂ ਦੂਜੇ ਪਾਸੇ ਜਾ ਕੇ ਕਿਉਂ ਚਲਾਉਂਦੇ ਹੋ। ਹੁਣ ਹਰਿਆਣੇ ਵਾਲਿਆਂ ਦੀ ਨਾਲ ਡਿਊਟੀ ਕਿਉਂ ਨਹੀਂ ਲਾਉਂਦੇ? ਹਰਿਆਣੇ ਵਾਲੇ ਨਾਲ ਨੇ ਕਿਸਾਨ। Dallewal ਨੇ ਵਰਤ ਰੱਖਿਆ, Dallewal ਪੰਜਾਬੀ ਹੈ, ਪਰ ਉਹਨੂੰ ਸਮਰਥਨ ਕਿਹਨਾਂ ਦਾ? ਜਿਹੜੇ ਉੱਥੇ ਸਾਰੇ ਬੈਠੇ ਨੇ, ਉਹ ਸਾਰੇ ਬੈਠਣ ਚ ਹਰਿਆਣੇ ਵਾਲਿਆਂ ਦਾ ਵੀ ਸਮਰਥਨ ਹੈ। ਹਰਿਆਣੇ ਦੀ PGIMS Rohtak ਹੈ ਜਿਹੜੀ, ਉਹ ਵੀ ਤਾਂ ਹੈਗੀ ਹੈ ਨਾ।
ਤੇ ਇਸ ਕਰਕੇ ਮੈਨੂੰ ਐਂ ਲੱਗਦਾ ਹੈ ਵੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਵੀ ਪੰਜਾਬ ਬਲੀ ਦਾ ਬੱਕਰਾ ਬਣੀ ਜਾ ਰਿਹਾ ਕਿਤੇ ਨਾ ਕਿਤੇ। ਤੇ ਜੇ ਪੰਜਾਬ ਨੂੰ ਬਲੀ ਦਾ ਬੱਕਰਾ ਬਣਾਉਣਾ ਫਿਰ ਬਣੀ ਜਾਵੇ। ਇਹਦੇ ਵਿੱਚ Dallewal ਸਾਹਿਬ ਦੀ ਸਿਹਤ ਨੂੰ ਬਚਾਉਣ ਦਾ ਇੱਕੋ ਤਰੀਕਾ ਹੈਗਾ, ਉਹ ਕਿ ਕੇਂਦਰ ਦੇ ਉੱਤੇ ਜ਼ਿੰਮੇਵਾਰੀ ਪਾਈ ਜਾਵੇ। ਦੂਜਾ, ਕੇਂਦਰ ਨੂੰ ਕਿਹਾ ਜਾਵੇ ਇਹਨਾਂ ਨਾਲ ਗੱਲਬਾਤ ਕਰੋ। ਜੇ ਉਹਨਾਂ ਨੇ ਇਹ ਕਹਿਤਾ, ਪੰਜਾਬ ਸਰਕਾਰ ਨੇ, ਪੰਜਾਬ ਸਰਕਾਰ ਦੇ 100 ਨੁਕਸ ਹੋ ਸਕਦੇ ਨੇ, ਪੰਜਾਬ ਸਰਕਾਰ ਨੇ ਆਪਦਾ, ਪੰਜਾਬ ਸਰਕਾਰ ਕੋਈ ਡਾਂਗ ਨਹੀਂ ਮਾਰ ਸਕਦੀ, ਪੰਜਾਬ ਸਰਕਾਰ ਸੁਰੱਖਿਆ ਬਲ ਲਾ ਕੇ ਉਹਨੂੰ ਚੁੱਕ ਕੇ ਨਹੀਂ ਲਿਆ ਸਕਦੀ, ਇਹ ਮੈਂ ਤੁਹਾਨੂੰ ਅੱਜ ਵੀ ਦੱਸ ਦਿੰਦਾ। ਕੇਂਦਰ ਲਵੇ ਜ਼ਿੰਮੇਵਾਰੀ ਫਿਰ ਜੇ ਇਹ ਕਰਨੀ ਹੈ। ਤੇ ਊਂ ਤਾਂ ਕੇਂਦਰ ਨਿੱਕੀ ਜਿਹੀ ਗੱਲ ਉੱਤੇ UAPA ਲਾ ਦਿੰਦਾ ਚੱਕ ਕੇ, ਇੱਥੇ ਆ ਕੇ ਛਾਪੇ ਮਾਰਨ ਲੱਗ ਜਾਂਦਾ, ਤੇ ਹੁਣ ਇਸ ਤੇ ਨਹੀਂ ਕਰ ਸਕਦਾ। ਕੇਂਦਰ ਜਾਣ ਕੇ ਨਹੀਂ ਕਰਦਾ, ਉਹ ਕਹਿੰਦਾ ਵੀ ਪੰਜਾਬ ਦੀ ਖਾਨਾ ਜੰਗੀ ਕਰਾਓ। ਇਹ ਖਾਨਾ ਜੰਗੀ ਗਲਤ ਹੈ। ਇਹਦੇ ਵਿੱਚ ਜੇ ਜਿਹੜਾ ਵੀ ਕਰਨਾ ਉਹਨਾਂ ਨੂੰ ਇਲਾਜ ਵੀ ਕੇਂਦਰ ਨੇ ਦੇਣਾ, ਕੇਂਦਰ ਕੋਲ ਹੀ ਉਹਦੀ ਸਮਰੱਥਾ ਜ਼ਿਆਦਾ ਹੈ ਤੇ ਕੇਂਦਰ ਨੇ ਹੀ ਉਹਨਾਂ ਦੀ ਗੱਲ ਸੁਣਨੀ ਹੈ। ਤੇ Dallewal ਸਾਹਿਬ ਨੇ ਕਹਿਤਾ ਵੀ ਜੇ ਕੇਂਦਰ ਸਾਡੀ ਗੱਲ ਸੁਣਨੀ ਸ਼ੁਰੂ ਕਰ ਦੇ, ਮੈਂ ਹਸਪਤਾਲ ਜਾਣ ਨੂੰ ਤਿਆਰ ਹਾਂ। ਤੇ ਉੱਥੇ ਕਿਉਂ ਨਹੀਂ ਕਰਦੇ? ਉੱਥੇ ਹੁਕਮ ਕਰਨ। ਤੇ ਉਹ ਜਿਹੜਾ ਹੈਗਾ ਵੀ ਪੰਜਾਬ ਦੇ ਉੱਤੇ ਫਿਰ ਤਾਂ ਠੀਕ ਹੈ, ਪਾਣੀ ਨੀਵੇਂ ਥਾਂ ਨੂੰ ਵਗਦਾ ਹੈ, ਵੀ ਆ ਕੇ ਤੁਸੀਂ ਕਹੀ ਜਾਓ, ਕਹੀ ਜਾਓ। ਆਖਰਕਾਰ ਕੀ ਹੁੰਦਾ? ਆਖਰਕਾਰ ਜਿਵੇਂ ਹੁਣ ਪਿੱਛੇ ਚੀਫ ਜਸਟਿਸ ਰਿਟਾਇਰ ਹੋਏ ਨੇ, ਉਹਨਾਂ ਤੇ ਕਿੰਨੇ ਸਵਾਲ ਖੜੇ ਹੋ ਗਏ। ਤੇ ਫਿਰ ਜਿਹੜਾ ਲੋਕਾਂ ਦਾ ਵਰਚਸਵ ਓਨਾ ਚਿਰ ਹੀ ਰਹਿੰਦਾ ਹੁੰਦਾ ਹੈ ਜਿੰਨਾ ਚਿਰ ਉਹ ਲੋਕਾਂ ਦੇ ਮਨਾਂ 'ਚ ਰਹੇ ਵੀ ਹਾਂ ਨਹੀਂ ਇਹ ਠੀਕ ਕੰਮ ਤਰੀਕੇ ਨਾਲ ਚੱਲ ਰਿਹਾ। ਜਦੋਂ ਉਹਨਾਂ ਨੂੰ ਐਂ ਲੱਗਣ ਲੱਗੇ ਵੀ ਯਾਰ ਇਹ ਤਾਂ ਇੱਕ ਪੱਖ ਜਿਹਾ ਹੋਈ ਜਾ ਰਿਹਾ ਹੈ, ਇਹਦੇ ਵਿੱਚ ਆਹ ਗੱਲ ਹੋਣੀ ਚਾਹੀਦੀ ਹੈ, ਥੋੜ੍ਹੀ ਦੇਰ ਤਾਂ ਲੋਕ ਚੁੱਪ ਕਰਦੇ ਹੁੰਦੇ ਨੇ, ਬਹੁਤੀ ਦੇਰ ਚੁੱਪ ਨਹੀਂ ਕਰਦੇ। ਇੱਥੇ ਤਾਂ ਅੰਗਰੇਜ਼ ਦਾ ਰਾਜ ਨਹੀਂ ਰਿਹਾ, ਅੰਗਰੇਜ਼ ਦੇ ਜੱਜਾਂ ਨੂੰ ਤਾਂ ਕੋਈ ਕੁਛ ਕਹਿ ਵੀ ਨਹੀਂ ਸਕਦਾ ਸੀ। ਸੋ ਇਹੋ ਜਿਹੀ ਗੱਲ ਨਹੀਂ ਹੁੰਦੀ, ਲੋਕ ਫਿਰ ਉਸ ਪਾਸੇ ਨੂੰ ਤੁਰ ਪੈਂਦੇ ਨੇ। ਸੋ ਇੱਥੇ ਜਿਹੜਾ ਹੈ ਸੁਪਰੀਮ ਕੋਰਟ ਕੋਲ ਤਾਂ ਬੜੀ ਸੌਖਾ ਤਰੀਕਾ, ਮਾਨਯੋਗ ਸੁਪਰੀਮ ਕੋਰਟ ਤੱਕ ਵੀ ਤਾਂ ਕੇਂਦਰ ਨੂੰ ਡਾਇਰੈਕਸ਼ਨ ਦੇਣ ਵੀ ਤੁਸੀਂ ਇਹਨਾਂ ਨਾਲ ਗੱਲ ਕਰੋ। ਇਹ ਕੀ ਔਖਾ ਕੰਮ ਹੈ? ਗੱਲ ਹੀ ਕਰਨੀ ਹੈ ਨਾ ਅਜੇ ਤਾਂ।
ਹਾਂਜੀ।
ਮਸਲਾ ਹੱਲ ਹੁੰਦਾ ਹੈ ਨਹੀਂ ਹੁੰਦਾ ਉਹ ਤਾਂ ਸਮਾਂ ਦੱਸੇਗਾ। ਜੇ ਸੀਰੀਅਸਲੀ ਉਹਦੀ ਜਾਨ ਬਚਾਉਣੀ ਹੈ, ਜਿਹੜੀ ਕਿ ਬਚਾਉਣੀ ਚਾਹੀਦੀ ਹੈ, ਫਿਰ ਉਹਨਾਂ ਨੂੰ ਗੱਲ ਕਰਨ ਦੀ ਡਾਇਰੈਕਸ਼ਨ ਦੇ ਦੇਣਾ। 2 ਤਰੀਕ ਨੂੰ ਬੁਲਾਇਆ, ਕੱਲ੍ਹ ਨੂੰ DGP ਨੂੰ ਬੁਲਾਉਣ ਦੀ ਬਜਾਏ ਉਹਨਾਂ ਨੂੰ ਵੀ ਬੁਲਾਉਣ। ਕਿਉਂ ਨਹੀਂ ਬੁਲਾਉਂਦੇ? ਉਹਨਾਂ ਨੂੰ ਬੁਲਾ ਕੇ ਐਗਰੀਕਲਚਰ ਸੈਕਟਰੀ ਨੂੰ ਬੁਲਾਉਣ, ਕਿਉਂਕਿ ਮਾਮਲਾ ਐਗਰੀਕਲਚਰ ਨਾਲ ਹੈ। ਐਗਰੀਕਲਚਰ ਸੈਕਟਰੀ ਨੂੰ ਬੁਲਾ ਕੇ ਕਹਿਣ ਵੀ ਆਹ ਕਰੋ, ਗ੍ਰਹਿ ਮੰਤਰੀ ਨੂੰ ਬੁਲਾਉਣ, ਗ੍ਰਹਿ ਮੰਤਰੀ ਦੇ ਨੁਮਾਇੰਦੇ ਨੂੰ ਬੁਲਾਉਣ, ਕਿਸੇ ਨੂੰ ਬੁਲਾਉਣ ਨਾ। ਸੋ ਇਸ ਕਰਕੇ ਜਿਨ੍ਹਾਂ ਨੂੰ ਬੁਲਾ ਕੇ ਕਹਿਣਾ ਬਣਦਾ ਹੈ, ਇੱਦਾਂ ਡਾਕਟਰੀ ਵਾਸਤੇ ਹੈਲਥ ਵਾਲਿਆਂ ਨੂੰ, ਮੈਡੀਕਲ ਵਾਲਿਆਂ ਨੂੰ ਬੁਲਾਉਣ ਵੀ ਭਾਈ ਤੁਸੀਂ ਇਹਨਾਂ ਦਾ ਦੇਖੋ, ਇਹ ਮਸਲਾ ਹੱਲ ਹੋ ਸਕਦਾ, ਕੋਈ ਔਖਾ ਕੰਮ ਨਹੀਂ ਹੈ। ਉਸ ਤਰੀਕੇ ਨਾਲ ਗੱਲਬਾਤ ਸ਼ੁਰੂ ਕਰ ਦੇਣ। ਹੁਣ ਇਸ ਪਾਸੇ ਨੂੰ ਗੱਲ ਹੋ ਗਈ ਹੈ ਕਿ ਉਹ ਵਰਤ ਦੇ ਵਿੱਚ ਉਹ ਹਸਪਤਾਲ 'ਚ ਜਾਣ ਨੂੰ ਤਿਆਰ ਨੇ ਜੇ ਸਰਕਾਰ ਗੱਲਬਾਤ ਸ਼ੁਰੂ ਕਰ ਦੇ। ਗੱਲ ਤਾਂ ਇੰਨੀ ਰਹਿ ਗਈ ਹੁਣ ਤਾਂ। ਇਹ ਗੱਲ ਜਿਹੜੀ ਹੈ ਹੁਣ ਉਹ ਗੱਲ ਪੰਜਾਬ ਸਰਕਾਰ ਨੇ ਥੋੜ੍ਹੀ ਸ਼ੁਰੂ ਕਰਨੀ ਹੈ, ਉਹ ਤਾਂ ਗੱਲ ਕੇਂਦਰ ਨੇ ਕਰਨੀ ਹੈ। ਫਿਰ ਜੇ ਕੇਂਦਰ ਗੱਲ ਕਰਦਾ ਨਹੀਂ ਤੇ ਪੰਜਾਬ ਸਰਕਾਰ ਨੂੰ ਕੱਲ੍ਹ ਨੂੰ ਮਾਨਯੋਗ ਸੁਪਰੀਮ ਕੋਰਟ ਇਹ ਕਹੀ ਜਾਂਦੀ ਆ ਵੀ ਤੁਸੀਂ ਚੱਕੋ ਇਹਨਾਂ ਨੂੰ, ਇਹਨਾਂ ਦਾ ਇਲਾਜ ਕਰੋ, ਫਲਾਣਾ ਕਰੋ, ਫਿਰ ਤਾਂ ਮਤਲਬ ਇਹ ਹੈ ਵੀ ਗੱਲ ਕਰੇ ਤੋਂ ਬਿਨਾਂ ਤੁਸੀਂ ਆਹ ਕਰੋ, ਫਿਰ ਤਾਂ ਗੱਲ ਉਲਟੀ ਹੋਊਗੀ। ਸੋ ਇਸ ਕਰਕੇ ਇੱਕ ਮੌਕਾ ਮਿਲਿਆ, ਇੱਕ ਖਿੜਕੀ ਮਿਲੀ ਹੈ ਸਾਨੂੰ ਇੱਥੋਂ ਹਵਾ ਤਾਜ਼ੀ ਆਉਣ ਦੀ ਵੀ ਚੱਲ ਬੁੱਲਾ ਆ ਜਾਊਗਾ, ਜਿਹੜੀ ਹਵਾ ਬੰਦ ਪਈ ਸੀ ਉਹ ਖਿੜਕੀ ਜਿਹੜੀ ਖੁੱਲੀ ਹੈ ਉਹਦੀ ਵਰਤੋਂ ਕੱਲ੍ਹ ਨੂੰ ਹੋ ਜਾਣੀ ਚਾਹੀਦੀ ਹੈ। ਤੇ ਉਹਦੇ ਵਿੱਚ ਕੇਂਦਰ ਸਰਕਾਰ ਨੂੰ ਚਾਹੀਦਾ, ਬਲਕਿ ਮੈਂ ਤਾਂ ਕਹਾਂਗਾ ਮਾਨਯੋਗ ਸੁਪਰੀਮ ਕੋਰਟ ਨੂੰ ਕਿਉਂ ਕਹਿਣਾ ਪਵੇ, ਕੇਂਦਰ ਸਰਕਾਰ ਕਹੇ, ਅੱਜ ਹੀ ਕਹਦੇ, ਹੁਕਮ ਕਰਦੇ ਵੀ ਚਲੋ ਜੀ ਅਸੀਂ ਗੱਲਬਾਤ ਕਰਦੇ ਹਾਂ, ਹੈਂ, ਤੇ Dallewal ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਜੋ ਪੰਜਾਬ ਸਰਕਾਰ ਜਿਹੜੀ ਸਾਥੋਂ ਮਦਦ ਲੈਣੀ ਹੈ ਲੈਣ, ਆਓ ਅਸੀਂ ਇਹਨਾਂ ਨੂੰ ਆਲ ਇੰਡੀਆ ਇੰਸਟੀਚਿਊਟ 'ਚ ਦਾਖਲ ਕਰ ਦਿੰਦੇ ਹਾਂ, ਪੀਜੀਆਈ 'ਚ ਦਾਖਲ ਕਰ ਦਿੰਦੇ ਹਾਂ। ਇਹ ਔਖਾ ਕੰਮ ਹੈ? ਕੋਈ ਔਖਾ ਕੰਮ ਨਹੀਂ। ਉਹਨਾਂ ਨੇ ਹਾਂ ਕਹਿਤੀ ਹੈ, ਕਹਿਣਾ ਹੀ ਹੈ ਨਾ।
ਹਾਂਜੀ ਹਾਂਜੀ।
ਹਾਂ, ਪੀਜੀਆਈ ਭੇਜਣ ਦੀ ਡਿਊਟੀ ਪੰਜਾਬ ਸਰਕਾਰ ਦੀ ਲਾ ਦੇਣ ਵੀ ਪੰਜਾਬ ਸਰਕਾਰ ਉੱਥੇ ਪੀਜੀਆਈ ਛੱਡ ਕੇ ਆਵੇ ਇਹਨਾਂ ਨੂੰ। ਬਹੁਤੀ ਗੱਲ ਹੈ, ਖਰਚਾ ਕਰਨ ਦੀ ਡਿਊਟੀ ਲਾ ਦੇਣ ਵੀ ਪੰਜਾਬ ਸਰਕਾਰ ਖਰਚਾ ਕਰੋ, ਅਸੀਂ ਸਾਡਾ ਹੀਰੋ ਹੈ ਉਹ, ਅਸੀਂ ਆਪਦੇ ਹੀਰੋ ਤੇ ਆਪੇ ਖਰਚਾ ਕਰ ਦਾਂਗੇ, ਸਾਨੂੰ ਕੋਈ ਉਹ ਨਹੀਂ। ਸੋ ਇਹ ਤਾਂ ਕੋਈ ਔਖਾ ਕੰਮ ਨਹੀਂ ਹੈ ਜੇ ਕਰਨਾ ਚਾਹੇ ਕੇਂਦਰ। ਜੇ ਨਹੀਂ ਕਰਨਾ ਚਾਹੁੰਦੇ, ਵੀ ਉਹ ਚਾਹੁੰਦੇ ਨੇ ਵੀ ਨਹੀਂ ਨਹੀਂ ਹੁਣ ਇਹ ਏਡਾ ਵੱਡਾ ਲੀਡਰ ਹੈ, ਇਹ ਨਾ ਹੀ ਰਹੇ ਤਾਂ ਚੰਗਾ, ਫਿਰ ਤਾਂ ਗੱਲ ਵੱਖਰੀ ਹੈ। ਨਹੀਂ ਤਾਂ ਕੇਂਦਰ ਨੂੰ ਤਾਂ ਪਹਿਲ ਕਰ ਹੀ ਦੇਣੀ ਚਾਹੀਦੀ ਹੈ। ਜਦ ਹੁਣ ਅਖਬਾਰਾਂ 'ਚ ਆ ਗਿਆ, ਸਭ ਕੁਝ ਆ ਗਿਆ, ਉਹਨਾਂ ਨੇ ਕਹਿਤਾ ਵੀ ਅਸੀਂ ਇਹ ਕਰਨ ਨੂੰ ਤਿਆਰ ਹਾਂ, ਤੇ ਫਿਰ ਇਹ ਕੀ ਹੈ? ਸੋ ਇਹ ਤਾਂ ਇਹੀ ਹੈ ਨਾ ਵੀ ਉਹ ਅੱਗੇ ਅਸੀਂ ਇੱਕ ਪੰਜਾਬੀ 'ਚ ਹੁੰਦਾ ਵੀ ਜਿਹਦੇ ਤੇ ਜ਼ੋਰ ਚੱਲਦਾ ਨਹੀਂ, ਦੂਜੇ ਨੂੰ ਕੰਨ ਮਰੋੜਨੇ ਸ਼ੁਰੂ ਕਰ ਦੋ, ਫਿਰ ਤਾਂ ਠੀਕ ਹੈ, ਫਿਰ ਕੰਨ ਮਰੋੜੇ ਜਾਣਗੇ ਤੇ ਮਰੋੜੇ ਜਾਣਗੇ, ਫਿਰ ਦੇਖੀ ਜਾਊ ਜੋ ਹੁੰਦਾ। ਪਰ ਇਸ ਵੇਲੇ ਅੱਜ ਨਵਾਂ ਸਾਲ ਹੈ, ਅੱਜ ਸਾਰਿਆਂ ਧਿਰਾਂ ਨੂੰ ਸ਼ਾਂਤੀ ਨਾਲ, ਠਰਮੇ ਨਾਲ ਤੇ ਇਨਸਾਫ ਨਾਲ ਨਜ਼ਰ ਨਾਲ ਦੇਖਦੇ ਹੋਏ, ਇੱਕ ਨਜ਼ਰ ਨਾਲ ਦੇਖਦੇ ਹੋਏ Dallewal ਸਾਹਿਬ ਦੀ ਜਾਨ ਨੂੰ ਬਚਾਉਣਾ ਜ਼ਰੂਰੀ ਹੈ। ਔਰ ਉਹਦੇ ਵਾਸਤੇ Dallewal ਸਾਹਿਬ ਨੇ ਜਿਹੜਾ ਸਟੈਂਡ ਲਿਆ ਸੀ, ਉਹ ਤੋਂ ਉਹਨਾਂ ਨੇ ਆਪਦਾ ਸਟੈਂਡ ਸਪਸ਼ਟ ਕਰਤਾ, ਜਿਹਦੇ ਵਿੱਚ ਉਹ ਕਹਿੰਦੇ ਸੀ ਮੈਂ ਤਾਂ ਜਾਣਾ ਹੀ ਨਹੀਂ। ਉਹਨਾਂ ਨੇ ਕਹਿਤਾ ਵੀ ਜੇ ਗੱਲਬਾਤ ਕਰਨਗੇ, ਕਿਉਂਕਿ ਮਾਮਲਾ ਉਹਨਾਂ ਦਾ ਠੀਕ ਸੀ ਵੀ ਗੱਲਬਾਤ ਤਾਂ ਕਰੋ ਸਾਡੇ ਨਾਲ। ਉਹ ਕਹਿੰਦੇ ਠੀਕ ਹੈ ਜੀ ਗੱਲਬਾਤ ਕਰਨਗੇ, ਮੈਂ ਹਸਪਤਾਲ ਜਾਣ ਨੂੰ ਤਿਆਰ ਹਾਂ। ਮਸਲਾ ਕਾਫੀ ਅੱਗੇ ਵੱਧ ਗਈ ਗੱਲ, ਤਾਂ ਵਧੀਆ ਹੋ ਗਿਆ ਸਮਾਂ, ਨਹੀਂ ਤਾਂ ਕਿੱਥੇ ਤੋਂ ਉਹਨਾਂ ਤਾਂ ਸ਼ੀਸ਼ੇ ਬਣਾਏ ਸੀ ਵੀ ਚੰਗਾ ਵੜ ਕੇ ਦਿਖਾਓ ਇੱਥੇ, ਖੂਨ ਖਰਾਬਾ ਹੋਣਾ ਸੀ। ਇਹ ਹੁਣ ਤਾਂ ਸਰਕਾਰ ਨੂੰ ਆਪ ਹੀ ਚਾਹੀਦਾ, ਕੇਂਦਰ ਸਰਕਾਰ ਨੂੰ, ਮੈਂ ਤਾਂ ਕਹਾਂਗਾ ਪ੍ਰਾਈਮ ਮਿਨਿਸਟਰ ਨੂੰ ਪਹਿਲ ਕਰ ਲੈਣੀ ਚਾਹੀਦੀ ਹੈ ਕਿ ਠੀਕ ਹੈ ਅਸੀਂ ਗੱਲਬਾਤ ਕਰਨ ਨੂੰ ਤਿਆਰ ਹਾਂ, ਮੈਂ ਆਪਦੇ ਕ੍ਰਿਸ਼ੀ ਮੰਤਰੀ ਨੂੰ ਭੇਜਦਾ, ਗੱਲਬਾਤ ਕਰਦੇ ਹਾਂ ਅਸੀਂ, ਜਾਂ ਇਹਨਾਂ ਨੂੰ ਬੁਲਾਉਣਾ, ਇੰਨੇ ਲੀਡਰ ਆ ਜਾਣ ਸਾਡੇ ਕੋਲ ਆ ਜਾਣ, ਤੇ ਉੱਧਰੋਂ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਵੀ ਅਸੀਂ ਸਾਰੀ ਮਦਦ ਦਿਆਂਗੇ, ਤੇ Dallewal ਸਾਹਿਬ ਨੂੰ ਬੇਨਤੀ ਕਰਦੇ ਹਾਂ ਅਸੀਂ ਉਹਨਾਂ ਨੂੰ ਪੀਜੀਆਈ 'ਚ ਦਾਖਲ ਕਰਕੇ ਇਲਾਜ ਕਰਾਉਣੇ ਆ। ਇਹ ਕੀ ਔਖਾ ਕੰਮ ਹੈ? ਹੁਣ ਤਾਂ ਗੱਲ ਹੋ ਗਈ ਨਾ, ਉਹਨੂੰ ਮੰਨ ਲੈਣ।
ਹਾਂਜੀ ਹਾਂਜੀ।
ਜੇ ਸੁਪਰੀਮ ਕੋਰਟ ਤਾਂ ਕੱਲ੍ਹ ਨੂੰ ਉੱਥੇ ਫਾਈਲ ਕਰ ਦੇਣ ਕਿ ਜੀ ਅਸੀਂ ਉਹਨਾਂ ਨੂੰ ਲੈ ਗਏ ਹਾਂ ਪੀਜੀਆਈ 'ਚ, ਉਹਨਾਂ ਦਾ ਇਲਾਜ ਕਰਾ ਰਹੇ ਹਾਂ, ਨਾ ਡੀਜੀਪੀ ਨੂੰ ਜਾਣਾ ਪਵੇ ਨਾ ਕੁਝ ਹੋਰ ਜਾਣਾ ਪਵੇ। ਸੁਪਰੀਮ ਕੋਰਟ ਕਹੇ ਵੀ ਠੀਕ ਹੈ ਜੇ ਤੁਸੀਂ ਆਪੇ ਮਸਲਾ ਹੱਲ ਕਰ ਲਿਆ, ਸਾਨੂੰ ਕੀ ਇਤਰਾਜ਼ ਹੈ, ਅਸੀਂ ਤਾਂ ਇਸੇ ਕਰਕੇ ਕਹਿੰਦੇ ਸੀ ਤੁਸੀਂ ਹੱਲ ਨਹੀਂ ਕਰ ਰਹੇ, ਅਸੀਂ ਤਾਂ ਦਖਲਅੰਦਾਜ਼ੀ ਤਾਂ ਕਰ ਰਹੇ ਸੀ। ਨਵੇਂ ਸਾਲ ਦੇ ਵਿੱਚ ਨਵੀਂ ਸ਼ੁਰੂਆਤ ਕਰ ਸਕਦੇ ਨੇ।
ਡਾਕਟਰ ਸਾਹਿਬ, ਇਸ ਤੋਂ ਦੋ ਗੱਲਾਂ ਹੋਰ ਨੇ ਇਹ ਜਿਹੜੀਆਂ ਇਹਦੇ ਨਾਲ ਹੀ ਜੁੜੀਆਂ ਹੈ। ਇੱਕ ਤਾਂ ਇਹ ਹੈਗਾ ਕਿ ਪੰਜਾਬ ਬੰਦ ਬੜਾ ਸਫਲ ਰਿਹਾ, ਪਰ ਮਾਮਲਾ ਪੂਰੇ ਦੇਸ਼ ਦੇ ਕਿਸਾਨਾਂ ਦਾ ਸੀਗਾ, ਉਹਦਾ ਕੋਈ ਇੰਪੈਕਟ ਤੁਹਾਨੂੰ ਲੱਗਦਾ? ਦੂਜਾ ਇਹ ਹੈ ਵੀ ਸੰਯੁਕਤ ਕਿਸਾਨ ਮੋਰਚੇ ਨੇ Dallewal ਤੇ ਜਿਹੜਾ ਦੂਜੀ ਕਿਸਾਨ ਮਜ਼ਦੂਰ ਯੂਨੀਅਨ, ਉਹਨਾਂ ਨੂੰ ਕਿਹਾ ਵੀ ਅਸੀਂ 4 ਨੂੰ ਟੋਹਾਣੇ 'ਚ ਇਕੱਠ ਰੱਖਿਆ, ਤੁਸੀਂ 4 ਨੂੰ ਖਨੌਰੀ 'ਚ ਰੱਖਦੇ ਆ, ਆਪਾਂ ਡੇਟਾਂ ਬਦਲ ਲਈਏ, ਤੁਸੀਂ ਡੇਟ ਜਾਂ 5 ਨੂੰ ਕਰ ਲਓ ਜਾਂ 3 ਨੂੰ ਕਰ ਲਓ, ਇਵੇਂ ਕਰ ਲਓ। ਇਹਦੇ ਨਾਲ ਥੋੜ੍ਹੀ ਜਿਹੀ ਜਿਹੜੀ ਸਾਡੀ ਏਕਤਾ ਉਸ ਪਾਸੇ ਵੱਲ ਨੂੰ ਵੀ ਗੱਲ ਤੁਰੇਗੀ, ਠੀਕ ਪਾਸੇ ਵੱਲ ਨੂੰ ਦਿਸ਼ਾ ਬਣੇਗੀ। ਇਸ ਮਸਲੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਏਕਤਾ ਬਣਨੀ ਚਾਹੀਦੀ ਹੈ, ਪਰ ਇਹ ਏਕਤਾ ਬਣਦੀ ਨਹੀਂ ਹੈ ਜੀ। ਅਜੇ ਇਹ ਕਹਿਣ ਦੀ ਗੱਲ ਹੈ। ਇੱਕ ਪਾਸੇ ਨੂੰ ਇੱਕ ਹਾਂ ਪੱਕੀ ਗੱਲ ਹੋਈ ਹੈ ਪਿਛਲੇ ਸਾਲ ਤੇ ਨਵੇਂ ਸਾਲ ਵਾਸਤੇ ਵੀ ਇਹ ਮੁਬਾਰਕਬਾਦ ਦੀ ਵੀ ਗੱਲ ਹੈ ਕਿ ਜਥੇਬੰਦੀਆਂ ਦੇ ਜਿਹੜੇ ਬਹੁਤ ਗਹਿਰੇ ਮਤਭੇਦ ਸੀ ਉਹ ਘਟੇ ਨੇ। ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਉਹਨਾਂ ਨੇ ਵੀ ਚਿੱਠੀ ਲਿਖੀ ਹੈ ਇਹਨਾਂ ਨੂੰ ਵੀ ਹਾਂ ਅਸੀਂ ਮਦਦ ਲੈਣ ਤਿਆਰ ਹਾਂ। ਅਜੇ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਹੈ, ਉਹ ਇਸ ਗੱਲ ਦੇ ਉੱਤੇ ਸਹਿਮਤ ਨਹੀਂ ਹੈ। ਉਹਨਾਂ ਦੇ ਬੰਦੇ ਅਜੇ ਵੀ ਬਿਆਨ ਉਹੀ ਦੇ ਰਹੇ ਨੇ। Dallewal ਸਾਹਿਬ ਨੇ ਉੱਤੇ ਚਿੱਠੀ ਤੇ ਸਾਈਨ ਵੀ ਨਹੀਂ ਕਰੇ। ਖਨੌਰੀ ਬਾਰਡਰ ਤੇ ਉਹੀ ਬੈਠੇ ਨੇ ਜ਼ਿਆਦਾ, ਇੱਧਰ ਦੇ ਦੂਜੇ ਬਾਰਡਰ ਤੇ ਇਹ ਨੇ। ਤੇ ਜੇ ਆਪਾਂ ਦੇਖੀਏ, ਸੋ ਮੈਨੂੰ ਐਂ ਲੱਗਦਾ ਹੈ ਵੀ ਗੱਲ ਤਾਂ ਅੱਗੇ ਵੱਧ ਸਕਦੀ ਹੈ। ਠੀਕ ਹੈ ਕਿ ਆਪਸ ਵਿੱਚ ਇੱਕ ਦਿਨ ਰੱਖ ਲਓ, ਹੋਰ ਰੱਖ ਲਓ, ਪਰ ਜੇ ਉਹ ਨਾ ਵੀ ਇੱਕ ਦਿਨ ਹੋਵੇ, ਹੌਲੀ ਹੌਲੀ ਜਿਹੜੀ ਹੈ ਨੇੜਤਾ ਵਧਣੀ ਸ਼ੁਰੂ ਹੋ ਜਾਂਦੀ ਹੈ। ਕੁੜੱਤਣ ਘਟਾਉਣੀ ਜ਼ਰੂਰੀ ਹੈ। ਹੁਣ ਮੈਨੂੰ ਐਂ ਲੱਗਦਾ ਹੈ ਵੀ ਜਿਹੜੀ ਪਹਿਲਾਂ ਬਹੁਤ ਜ਼ਿਆਦਾ ਕੁੜੱਤਣ ਕਰਦੇ ਸੀ, ਉਹ ਹੁਣ ਘਟੀ ਹੋਈ ਹੈ। ਉਹਦੇ 'ਚ ਜਿਹੜੀ ਇੱਕ ਦੂਜੇ ਤੇ ਹੁਣ ਸਿਰਫ ਇਹ ਜਿਹੜਾ ਗੈਰ ਰਾਜਨੀਤਿਕ ਮੋਰਚਾ, ਉਹਦੇ ਲੀਡਰਾਂ ਤੋਂ ਮੈਂ ਕਈ ਸੁਣਿਆ ਵੀ ਜਿਹੜੇ ਕਾਫੀ ਇਹੋ ਜਿਹੀਆਂ ਗੱਲਾਂ ਕਰਦੇ ਨੇ ਜਿਹੜੀਆਂ ਕੁੜੱਤਣ ਵਧਾ ਦਿੰਦੀਆਂ ਨੇ, ਤੇ ਬਾਕੀ ਦੂਜਿਆਂ ਦੇ ਤਾਂ ਅਜੇ ਹੁਣ ਕਿ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਉਹਨਾਂ ਵਾਲੇ ਇਹੋ ਜਿਹੀ ਕੁੜੱਤਣ ਵਾਲੀ ਗੱਲ ਨਹੀਂ ਉਹ ਨਹੀਂ ਕਰਦੇ, ਉਹ ਆਪਦੇ ਤਰੀਕੇ ਨਾਲ ਲੜਾਈ ਲੜ ਰਹੇ ਨੇ। ਸੋ ਮੈਨੂੰ ਲੱਗਦਾ ਵੀ ਇਹਦੇ 'ਚ ਵੀ ਇਹ ਇੱਕ ਦੂਜੇ ਦੇ ਨੇੜੇ ਆਉਣਗੇ। ਜਿਹੜਾ ਜਿੱਡਾ ਵੱਡਾ ਫਾਟਕ ਪਿਆ ਸੀ ਉਹ ਤਾਂ ਪਹਿਲਾਂ ਹੀ ਘਟਿਆ ਹੋਇਆ, ਇਸ ਗੱਲ ਦੇ ਬਾਵਜੂਦ ਕਿ ਮੋਰਚਾ ਬਿਲਕੁਲ ਮਤਭੇਦ ਨਾਲ ਲੱਗਿਆ ਹੋਇਆ ਸੀ, ਪਰ ਹੁਣ ਉਸ ਤੋਂ ਵੀ ਹੋਰ ਤਕੜੇ ਹੋ ਕੇ ਇਹ ਅੱਗੇ ਆਉਣਗੇ। ਤੇ ਉਹਦੇ ਵਿੱਚ ਜਿਹੜਾ ਇੱਕ ਹਾਂ ਪੱਖੀ ਹੋਇਆ ਪਿੱਛੇ ਕਿ ਇਹਨਾਂ ਨੇ ਸ਼ਹਿਰ ਦੇ ਵਿੱਚ ਇਸ ਗੱਲ ਦੇ ਬਾਵਜੂਦ ਕਿ ਟਰੈਕਟਰ ਕਹਿੰਦੇ ਵੀ ਤੁਸੀਂ ਲੈ ਕੇ ਨਹੀਂ ਜਾ ਸਕਦੇ, ਘੱਟੋ ਘੱਟ ਸ਼ਹਿਰ 'ਚ ਮਾਰਚ ਕਰਿਆ ਟਰੈਕਟਰਾਂ ਨਾਲ, ਕਿਉਂਕਿ ਟਰੈਕਟਰ ਕਿਸਾਨਾਂ ਦਾ ਵਾਹਨ ਹੈ। ਰੋਕ ਕੇ ਇਹ ਕਰਨਾ, ਫਿਰ ਤਾਂ ਕੱਲ੍ਹ ਨੂੰ ਟਰੱਕ ਰੋਕ ਦੇਣਗੇ, ਫਿਰ ਪਰਸੋਂ ਨੂੰ ਬੱਸਾਂ ਰੋਕ ਦੇਣਗੇ, ਫਿਰ ਤਾਂ ਕੁਝ ਵੀ ਰੋਕ ਦੇਣਗੇ। ਹਰਿਆਣੇ ਚੋਂ ਨਾ ਜਾਣ ਦੇਣਾ, ਕਿ ਕਿਹੜਾ ਇਨਸਾਫ ਹੈ, ਕਿਹੜਾ ਕੀ ਅਸੀਂ ਦੇਸ਼ ਦੇ ਵਾਸੀ ਨਹੀਂ ਹੈਗੇ? ਸਾਡਾ ਕਿਸਾਨ ਉੱਥੇ ਜਾ ਕਿਉਂ ਨਹੀਂ ਸਕਦਾ? ਅਸੀਂ ਰੋਸ ਕਿਉਂ ਨਹੀਂ ਕਰ ਸਕਦੇ? ਰੋਸ ਬੱਚੇ ਨੂੰ ਘਰ 'ਚ ਵੀ ਨਹੀਂ ਤੁਸੀਂ ਰੋਸ ਕਰਨ ਦਿੰਦੇ, ਸੜਕ ਤੇ ਵੀ ਨਹੀਂ ਕਰਨ ਦਿੰਦੇ, ਫਿਰ ਉਹ ਕੀ ਕਰੂਗਾ? ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਇਹ ਚੰਗੀ ਗੱਲ ਹੋਊਗੀ ਤੇ ਸਾਰੀਆਂ ਜਥੇਬੰਦੀਆਂ ਨੂੰ ਚਾਹੀਦਾ ਹੈ ਵੀ ਇੱਕ ਦੂਜੇ ਦੇ ਨੇੜੇ ਆਉਣ ਦੀ ਕੋਸ਼ਿਸ਼ ਵੀ ਕਰ ਰਹੀਆਂ ਨੇ। ਤੇ ਮੈਨੂੰ ਉਮੀਦ ਹੈ ਵੀ ਅਗਲਾ ਸਾਲ ਜਿਹੜਾ ਹੈ ਇਹ ਕਿਸਾਨੀ ਅੰਦੋਲਨਾਂ ਵਾਸਤੇ ਵੀ ਚੰਗਾ ਹੋਏਗਾ, ਪੰਜਾਬ ਵਾਸਤੇ ਵੀ। ਜਿਵੇਂ ਆਪਾਂ ਪਹਿਲੇ ਪਾਠ 'ਚ ਵੀ ਕਹਿ ਕੇ ਹਟੇ ਹਾਂ ਵੀ ਅੰਦੋਲਨ ਹੁਣ ਚੰਗੇ ਪਾਸੇ ਨੂੰ ਵਧਣਗੇ, ਕਿਉਂਕਿ ਪੰਜਾਬ ਤੇ ਹਰਿਆਣਾ ਔਖਾ ਬਹੁਤ ਹੈ। ਉਹ ਜਿਹੜੀ ਔਖ ਹੈ ਉਹਦੇ ਚੋਂ ਨਿਕਲਣਗੇ ਤੇ ਹੋ ਸਕਦਾ ਹੈ ਵੀ ਜਿਹੜੀ ਸਾਡੀ ਸਿਆਸਤ ਹੈ, ਸਿਆਸੀ ਲੀਡਰਸ਼ਿਪ ਹੈ, ਉਹ ਵੀ ਜਿਹੜੀ ਹੁਣ ਸਿਰਫ WhatsApp ਤੇ, Instagram ਤੇ ਜਾਂ X ਦੇ ਉੱਤੇ ਜਾਂ Facebook ਦੇ ਉੱਤੇ ਜਾਂ ਮੀਡੀਆ 'ਚ ਗੱਲ ਜੀ ਕਰਕੇ ਆਪਣਾ ਬੁੱਤਾ ਸਾਰ ਰਹੀ ਹੈ ਆਪਦੇ ਏਸੀ ਕਮਰੇ 'ਚ ਬੈਠ ਕੇ, ਉਹਨੂੰ ਵੀ ਸੜਕਾਂ ਤੇ ਸ਼ਾਇਦ ਆਉਣਾ ਪਵੇ ਤੇ ਉਹਨੂੰ ਵੀ ਆਪਦਾ ਵਤੀਰਾ ਥੋੜ੍ਹਾ ਬਦਲਣਾ ਪਏਗਾ ਤੇ ਇੱਕ ਦੂਜੇ ਨੂੰ ਮਿਹਣੋ ਮਿਹਣ ਹੋਣ ਦੀ ਬਜਾਏ ਪੰਜਾਬ ਨੂੰ, ਹਰਿਆਣੇ ਨੂੰ ਅੱਗੇ ਵਧਾਉਣ ਦੀ ਗੱਲ ਦੇ ਵਿੱਚ ਜ਼ਿਆਦਾ ਅੱਗੇ ਵਧਣਗੇ, ਮੈਨੂੰ ਇਹ ਲੱਗਦਾ।